ਮੇਰਾ ਨਾਮ ਸੁਜਾਤਾ ਹੈ, ਮੈਂ ਪਾਵਰ ਕਲੋਨੀ 'ਚ ਰਹਿੰਦੀ ਹਾਂ। ਮੈਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਇਸ ਯੋਗਾ ਦੇ ਵਿੱਚ। ਮੇਰੇ ਪਹਿਲਾਂ ਮੇਰੇ ਤਿੰਨ ਆਪਰੇਸ਼ਨ ਹੋ ਚੁੱਕੇ ਆ, ਜਿਹਦੇ ਕਰਕੇ ਮੈਨੂੰ ਉੱਠਣੇ ਬੈਠਣੇ 'ਚ ਪ੍ਰੋਬਲਮ ਆਉਂਦੀ ਸੀਗੀ। ਮੈਨੂੰ ਕਮਰ ਦਾ ਬਹੁਤ ਜ਼ਿਆਦਾ ਦਰਦ ਰਹਿੰਦਾ ਸੀ, ਜਿਸ ਕਰਕੇ ਮੈਂ ਉੱਠ ਵੀ ਨਹੀਂ ਸੀ ਸਕਦੀ। ਮੇਰੇ ਕਮਰ ਦਾ ਦਰਦ ਦੂਰ ਹੋਇਆ, ਮੇਰੇ ਸਰਵਾਈਕਲ ਦਾ ਦਰਦ ਦੂਰ ਹੋਇਆ ਔਰ ਮੇਰੀ ਬੋਡੀ 'ਚ ਇੰਨੀ ਫਲੈਕਸੀਬਿਲਟੀ ਆ ਗਈ ਹੈ। ਯੋਗਾ ਦੇ ਵਿੱਚ ਆਉਣ ਨਾਲ ਮੈਨੂੰ ਬਹੁਤ ਬੈਨੀਫਿਟ ਹੋਇਆ।
ਮੇਰਾ ਨਾਮ ਜਸਵੀਰ ਕੌਰ ਆ, ਮੈਂ ਗਿਲਕੋ ਵੈਲੀ ਦੀ ਰਹਿਣ ਵਾਲੀ ਹਾਂ। ਮੈਂ 11 ਮਹੀਨੇ ਤੋਂ ਯੋਗ ਕਲਾਸ ਅਟੈਂਡ ਕਰ ਰਹੀ ਹਾਂ। ਮੈਨੂੰ ਯੋਗ ਕਲਾਸ 'ਚ ਆਉਣ ਨਾਲ ਬਹੁਤ ਜ਼ਿਆਦਾ ਫਾਇਦੇ ਹੋਏ ਨੇ। ਇੱਕ ਮਾਈਂਡ ਫਰੈਸ਼ ਹੋਇਆ, ਐਨਰਜੀ ਆਈ ਆ ਮੇਰੇ ਦੇ ਵਿੱਚ, ਮੈਨੂੰ ਥਕਾਵਟ ਮਹਿਸੂਸ ਨਹੀਂ ਹੁੰਦੀ, ਕਮਰ ਦਰਦ ਮੇਰਾ ਖਤਮ ਹੋ ਗਿਆ, ਸਾਇਟਿਕਾ ਦਰਦ ਖਤਮ ਹੋ ਗਿਆ। ਮਾਈਂਡ ਇੰਨਾ ਫਰੈਸ਼ ਹੋ ਰਿਹਾ ਕਿ ਜੋ ਪ੍ਰੋਬਲਮ ਸੀਗੀ ਸਾਰੀਆਂ ਮੇਰੀਆਂ ਸੋਲਵ ਹੋ ਗਈਆਂ ਤੇ ਅਸੀਂ ਇਕੱਠੇ ਹੋ ਕੇ ਬਹੁਤ ਜ਼ਿਆਦਾ ਵਧੀਆ ਫੀਲ ਕਰ ਰਹੇ ਹਾਂ ਆਪਣੇ ਆਪ ਨੂੰ।
ਮੈਨੂੰ 5 ਮਹੀਨੇ ਹੋ ਗਿਆ ਹੈ ਇਸ ਯੋਗਾ ਦੇ ਵਿੱਚ ਆਂਦੇ। ਮੈਂ ਇੱਥੇ ਆ ਕੇ ਕਾਫੀ ਜ਼ਿਆਦਾ ਮਤਲਬ ਫਰੈਂਡ ਸਰਕਲ ਬਣਾਇਆ ਆਪਣਾ ਔਰ ਮੈਨੂੰ ਬਹੁਤ ਹੀ ਵਧੀਆ ਲੱਗਾ। ਸਾਡਾ ਯੋਗਾ ਦਾ ਟਾਈਮ ਵੀ ਬਹੁਤ ਵਧੀਆ। ਅਸੀਂ ਮਤਲਬ 1 ਘੰਟੇ ਲਈ ਆਪਣੀ ਬੋਡੀ ਲਈ ਕੁਛ ਤੇ ਕੁਛ ਕਰ ਸਕਦੇ ਹਾਂ।
ਸਾਨੂੰ ਇਹ ਹੁੰਦਾ ਕਿ ਅਸੀਂ ਯੋਗ ਕਲਾਸ ਦੇ ਵਿੱਚ ਛੇਤੀ ਛੇਤੀ ਜਾਈਏ। ਸਰ ਸਾਨੂੰ ਇੰਨੇ ਤਰੀਕੇ ਨਾਲ ਯੋਗ ਸਿਖਾ ਰਹੇ ਨੇ ਕਿ ਸਾਨੂੰ ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਫਾਇਦੇ ਹੋ ਰਹੇ ਨੇ। ਭਗਵੰਤ ਮਾਨ CM ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਯੋਗ ਕਲਾਸ ਸ਼ੁਰੂ ਕੀਤੀ ਹੈ। ਸਾਡੀਆਂ ਲੇਡੀਜ਼ ਨੂੰ ਇਸ ਦੇ ਯੋਗ ਕਲਾਸ 'ਚ ਆਉਣ ਨਾਲ ਬਹੁਤ ਜ਼ਿਆਦਾ ਫਾਇਦੇ ਹੋਏ ਨੇ। ਅਸੀਂ ਇੱਥੇ ਇਕੱਠੇ ਹੁੰਦੇ ਹਾਂ।
ਇਸ ਸਾਰੇ ਉਪਰਾਲੇ ਵਾਸਤੇ ਮੈਂ CM Bhagwant Mann ਜੀ ਦਾ thank you ਕਰਦੀ ਹਾਂ।